ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਏਕਤਾ ਚੈਨਲ। ਲੋ ਜੀ, ਅੱਜ ਜਿਹੜੀ ਆਪਾਂ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤੁਸੀਂ ਦੇਖੋ ਕਿ ਕਿਵੇਂ ਇੱਕ ਚੋਰਾਂ ਨੇ ਕੋਠੀ ਨੂੰ ਨਿਸ਼ਾਨਾ ਬਣਾਇਆ। ਗੱਲ ਹੈਗੀ ਹੈ ਕਿ ਤੁਸੀਂ ਦੇਖ ਰਹੇ ਹੋ ਕਿ ਘਰ ਦੀਆਂ ਚਾਰ ਦੀਵਾਰੀਆਂ ਜਿੱਡੀ ਮਰਜ਼ੀ ਤੁਸੀਂ ਵੱਡੀਆਂ ਕਰ ਲਓ ਜਾਂ ਫਿਰ ਤੁਹਾਡੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਪਰ ਫਿਰ ਵੀ ਇਹ ਚੋਰ ਉਹਨਾਂ ਨੇ ਹੁਣ ਨਿਵੇਕਲਾ ਢੰਗ ਅਪਣਾ ਲਿਆ ਕਿ ਇਹ ਕੀ ਕਰਦੇ ਨੇ, ਜਿੱਡੀ ਮਰਜ਼ੀ ਤੁਸੀਂ ਚਾਰ ਦੀਵਾਰੀਆਂ ਵੱਡੀਆਂ ਕਰ ਲਓ, ਇਹ ਹੁਣ ਆਪਣੀਆਂ ਪੌੜੀਆਂ ਵੀ ਨਾਲ ਲੈ ਕੇ ਆਉਣ ਲੱਗ ਗਿਆ। ਤੁਸੀਂ ਦੇਖ ਰਹੇ ਹੋ, ਆਹ ਦੇਖੋ ਕਿ ਕਿਵੇਂ ਦੋ ਬੰਦੇ ਪਹਿਲਾਂ ਦੇਖਦੇ ਨੇ, ਦੇਖਾ ਦੇਖੀ ਕਰਦੇ ਨੇ ਕਿ ਕੋਈ ਆ ਤਾਂ ਨਹੀਂ ਰਿਹਾ, ਫਿਰ ਇੱਕ ਬੰਦਾ ਪੌੜੀ ਲੈ ਕੇ ਆਉਂਦਾ। ਅਤੇ ਹੁਣ ਇਹ ਪੂਰਾ ਗੈਂਗ ਹੈ ਜੀ, ਇਹ ਗੈਂਗ ਇਹ ਪਿੰਡਾਂ 'ਚ ਘੁੰਮ ਰਹੇ ਨੇ, ਵਾਰਦਾਤਾਂ ਕਰ ਰਹੇ ਨੇ, ਕਿਉਂਕਿ ਇਹ ਵਿਹਲੜ ਲੋਕ ਨੇ, ਨਸ਼ੇੜੀ ਲੋਕ ਨੇ, ਇਹ ਹੋਰ ਕੋਈ ਕੰਮ ਧੰਦਾ ਕਰਦੇ ਨਹੀਂ ਹੈਗੇ। ਇਹ ਲੋਕਾਂ ਦੀਆਂ ਜਿਹੜੇ ਕਿ ਐਨ ਆਰ ਆਈ ਹੋ ਗਏ, ਖਾਸ ਕਰਕੇ ਜਿਹੜੇ ਕੋਠੀਆਂ ਨੂੰ ਜਿੰਦਰੇ ਲਾ ਕੇ ਚਲੇ ਗਏ ਨੇ ਬਾਹਰ, ਹੁਣ ਘਰਾਂ 'ਚ ਕੋਈ ਹੈ ਨਹੀਂ, ਬਸ ਕੈਮਰੇ ਦੇ ਨਾਲ ਦੇਖਾ ਦੇਖੀ ਕਰਦੇ ਨੇ, ਦੇਖ ਰੇਖ ਕਰਦੇ ਨੇ, ਤਾਂ ਉੱਦਾਂ ਦੇ ਘਰਾਂ ਨੂੰ, ਕੋਠੀਆਂ ਨੂੰ ਇਹ ਲੋਕ ਆਪਣਾ ਨਿਸ਼ਾਨਾ ਬਣਾਉਂਦੇ ਨੇ। ਪਰ ਫਿਰ ਵੀ ਤੁਸੀਂ ਇਹ ਦੇਖੋ ਕਿ ਇੱਕ ਪਿੰਡ ਦੇ ਵਿੱਚ ਵੜ ਗਏ ਨੇ, ਕਿਵੇਂ ਇਹ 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 ਵਾਰਦਾਤ ਨੂੰ ਅੰਜਾਮ ਦੇਣਗੇ, ਤੁਸੀਂ ਦੇਖਦੇ ਜਾਓ ਕਿ ਤਾਂ ਹੁਣ ਪਿੰਡ ਵਾਲੇ ਵੀ ਸਹਿਯੋਗ ਦਿੰਦੇ ਨੇ। ਤਾਂ ਹੁਣ ਤੁਸੀਂ ਦੇਖਦੇ ਰਹੋ ਕਿ ਕਿਵੇਂ ਦੋ ਬੰਦੇ ਇੱਧਰ ਨੂੰ ਗਏ ਨੇ ਅਤੇ ਇੱਕ ਬੰਦਾ, ਹੁਣ ਦੋ ਬੰਦੇ ਪੌੜੀ 'ਤੇ ਚੜ੍ਹ ਗਏ ਨੇ। ਇਹ ਕੀ ਕਰਨਗੇ, ਆਪਣੀ ਜਾਂਚ ਕੋਸ਼ਿਸ਼ ਕਰ ਰਹੇ ਨੇ ਕਿ ਪੌੜੀ ਹੁਣ ਇਹਨੇ ਚੜ੍ਹ ਗਏ ਨੇ ਅਤੇ ਪੌੜੀ ਦੂਸਰੇ ਪਾਸੇ ਅੰਦਰ ਜਾਣ ਨੂੰ ਪੌੜੀ ਨੂੰ ਚੱਕਣਗੇ, ਪੌੜੀ ਚੱਕ ਕੇ ਵੀ ਇੱਧਰ ਲਾ ਲਾਂਗੇ ਅਤੇ ਅੰਦਰ ਉਤਰ ਜਾਂਗੇ, ਅੰਦਰ ਜਾ ਕੇ ਸਾਰੀ ਕੋਠੀ ਅਸੀਂ ਜਿਹੜਾ ਵੀ ਸਮਾਨ, ਕੀਮਤੀ ਸਮਾਨ ਕਿਸੇ ਦਾ ਹੈਗਾ, ਉਹਨੂੰ ਹੱਥ ਸਾਫ਼ ਕਰ ਲਾਂਗੇ, ਖਾਲੀ ਕਰ ਦਾਂਗੇ ਸਾਰੇ ਸਮਾਨ ਨੂੰ। ਇਹ ਤਾਂ ਗਨੀਮਤ ਇਹ ਰਹੀ ਕਿ ਬਚ ਗਿਆ। ਪਿੰਡ ਦੇ ਕੁਛ ਕੁ ਨੌਜਵਾਨ ਲੋਕ ਜਿਹੜੇ ਸੀਗੇ, ਜਿਵੇਂ ਸੈਰ ਕਰ ਰਹੇ ਸੀਗੇ, ਕਹਿ ਲਓ ਘੁੰਮ ਰਹੇ, ਉਹਨਾਂ ਨੇ ਦੇਖਿਆ ਅਤੇ ਉਹ ਰੌਲਾ ਪਾ ਗਿਆ। ਦੇਖੋ ਤੁਸੀਂ ਦੇਖ ਕਿਵੇਂ ਭੱਜ ਗਏ ਇੱਧਰ ਉੱਧਰ ਨੂੰ। ਤਾਂ ਹੁਣ ਉਹ ਇੱਕ ਦੂਜੇ ਨੂੰ ਬੁਲਾ ਕੇ ਲੈ ਕੇ ਆਉਣਗੇ ਇੰਨੇ ਨੂੰ। ਆਹ ਦੇਖੋ, ਇਹ ਆਹ ਦੇਖੋ ਮਾਰੀਆਂ ਛਾਲਾਂ ਇਹਨਾਂ ਨੇ, ਪੌੜੀ ਵੀ ਉੱਥੇ ਹੀ ਛੱਡ ਗਏ, ਪੌੜੀ ਛੱਡ ਕੇ ਇਹ ਭੱਜ ਗਏ ਨੇ। ਇਹ ਟੋਟਲ ਚਾਰ ਜਣੇ ਨੇ। ਹੁਣ ਉਹ ਕੁਛ ਕੁ ਬੰਦੇ ਆਉਂਦੇ ਨੇ, ਉਹਨਾਂ ਦਾ ਪਿੱਛਾ ਵੀ ਕਰਦੇ ਨੇ, ਖੈਰ ਪਿੱਛਾ ਵੀ ਕਰਦੇ ਨੇ ਅਤੇ ਉਹ ਇੱਧਰ ਉੱਧਰ ਮਤਲਬ ਅਲੋਪ ਹੋ ਜਾਂਦੇ ਨੇ। ਆਹ ਤੁਸੀਂ ਦੇਖੋ ਕਿ ਫਿਰ ਤੁਹਾਨੂੰ ਦਿਖਾ ਰਹੇ ਕਿ ਕਿਵੇਂ ਇਹ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀ ਕਿ ਬਚ ਗਈ ਕਿ ਕੋਠੀ 'ਤੇ ਜਿਹੜਾ ਕਿ ਕੋਈ ਵੀ ਸਮਾਨ ਉਹਨਾਂ ਦਾ ਚੋਰੀ ਨਹੀਂ ਹੋਇਆ। ਇਹ ਇਹ ਇੱਕ ਘਰ ਨਹੀਂ, ਪਿੰਡ 'ਚ ਵੜ ਕੇ ਕਈ ਘਰਾਂ ਨੂੰ ਇੱਦਾਂ ਦਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ ਇਹ, ਕਿ ਕਿਤੇ ਨਾ ਕਿਤੇ ਇਹਨਾਂ ਦੇ ਕੋਈ ਚੀਜ਼ ਹੱਥ ਲੱਗ ਜਾਵੇ ਜਾਂ ਕਿਸੇ ਦੇ ਕੋਈ ਵੀ ਕੀਮਤੀ ਸਮਾਨ, ਅਗਰ ਕੋਈ ਘਰ ਦੇ ਵਿੱਚ ਕੋਈ ਬਜ਼ੁਰਗ ਰਹਿ ਰਿਹਾ ਹੈ ਜਾਂ ਉਹਦੇ ਨਾਲ ਵੀ ਕੋਈ ਵੀ ਮਿਸਹੈਪਨਿੰਗ ਹੋ ਸਕਦੀ। ਇੱਦਾਂ ਦੇ ਲੋਕਾਂ ਦਾ ਕੀ ਪਤਾ, ਨਸ਼ੇ ਵਿੱਚ ਹੁੰਦੇ ਨੇ, ਜਿਹੜੇ ਕਿ ਆਪਣੇ ਮੂੰਹ ਸਿਰ ਇਹਨਾਂ ਨੇ ਲਪੇਟੇ ਹੁੰਦੇ ਨੇ ਅਤੇ ਵਾਰਦਾਤਾਂ ਨੂੰ ਇਹ ਅੰਜਾਮ ਦਿੰਦੇ ਨੇ। ਤੁਸੀਂ ਆਹ ਤਸਵੀਰਾਂ 'ਚ ਦੇਖ ਰਹੇ ਹੋ, ਤਾਂ ਤੁਸੀਂ ਵੀ ਧਿਆਨ ਰੱਖੋ ਕਿ ਅਗਰ ਤੁਹਾਡੇ ਵੀ ਘਰ ਦੇ ਵਿੱਚ ਅਗਰ ਕੋਈ ਨਹੀਂ ਹੈਗਾ, ਦੀਵਾਰਾਂ ਉੱਚੀਆਂ ਨੇ, ਫਿਰ ਵੀ ਪੱਕੇ ਪ੍ਰਬੰਧ ਕਰਕੇ ਜਾਇਆ ਕਰੋ। ਹੋ ਸਕਿਆ ਤਾਂ ਹੁਣ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਦੀਵਾਰਾਂ ਦੇ ਉੱਤੇ ਵੀ ਸਾਨੂੰ ਨੁਕੀਲੀਆਂ ਚੀਜ਼ਾਂ ਜਾਂ ਫਿਰ ਕੋਈ ਗਰਿੱਲਾਂ ਹੋ ਗਈਆਂ ਜਾਂ ਸ਼ੀਸ਼ੇ ਕੰਚ ਦੇ ਜੋ ਟੁਕੜੇ ਹੁੰਦੇ ਆ, ਉਹ ਲਗਾਉਣੇ ਪੈਣਗੇ ਤਾਂ ਕਿ ਇਹਨਾਂ ਲੋਕਾਂ ਤੋਂ ਬਚਿਆ ਜਾ ਸਕੇ, ਚੋਰਾਂ ਤੋਂ। ਤੁਸੀਂ ਦੇਖੋ, ਇਹ ਇਹਨਾਂ ਨੇ ਇੱਕ ਪਿੰਡ ਦੇ ਵਿੱਚ ਵੜ ਕੇ ਇਹ ਇੱਕ ਘਟਨਾ ਨੂੰ ਅੰਜਾਮ ਨਹੀਂ ਦਿੱਤਾ, ਹੋਰ ਘਰਾਂ 'ਤੇ ਵੀ ਛਾਪੇਮਾਰੀ ਕੀਤੀ। ਤੁਹਾਨੂੰ ਆਉਣ ਵਾਲੇ ਅੱਗੇ ਦਿਖਾਉਂਦੇ ਕਿ ਇਹਨਾਂ ਨੇ ਕੀ ਕੀ ਕੀਤਾ। ਤਾਂ ਇਹ ਮੁੰਡਿਆਂ ਨੇ ਵੀ ਬੜਾ ਜ਼ੋਰ ਲਾਇਆ ਜਿਹੜੇ ਪਿੰਡ ਦੇ ਤੁਸੀਂ ਦੇਖ ਰਹੇ ਹੋ ਕਿ ਕਿਸੇ ਨਾ ਕਿਸੇ ਤਰੀਕੇ, ਕਿਉਂਕਿ ਉਹਨਾਂ ਡਰ ਵੀ ਜਾਂਦਾ, ਉਹ ਡਰ ਕੇ ਭੱਜੇ ਵੀ ਨੇ ਕਿ ਕਿਉਂਕਿ ਇਹਨਾਂ ਦਾ ਕੀ ਪਤਾ ਇਹਨਾਂ ਕੋਲ ਕੋਈ ਹਥਿਆਰ ਵੀ ਹੋ ਸਕਦਾ ਹੈ ਨਾ, ਕਿਉਂਕਿ ਖਾਲੀ ਹੱਥ ਨਹੀਂ ਆਉਂਦੇ ਹੈਗੇ ਵੀ ਜੇ ਕੱਲ੍ਹ ਨੂੰ ਫੜੇ ਗਏ ਜਾਂ ਅਸੀਂ ਉੱਨੀ ਇੱਕੀ ਸਾਡੇ ਨਾਲ ਹੋ ਗਈ ਤਾਂ ਕੁਛ ਵੀ ਹਥਿਆਰ ਇਹ ਕੋਲ ਰੱਖਦੇ ਨੇ ਕਿ ਕਿਸੇ ਦੀ ਮ ਜਾਨ ਮਾਲ ਦਾ ਵੀ ਨੁਕਸਾਨ ਹੋ ਸਕਦਾ। ਤਾਂ ਪੂਰੇ ਧਿਆਨ ਵਿੱਚ ਮੱਦੇਨਜ਼ਰ ਰੱਖਦੇ ਹੋਰ ਬੰਦਿਆਂ ਨੂੰ ਵੀ ਬੁਲਾ ਕੇ ਲੈ ਕੇ ਆਏ, ਉਹਨਾਂ ਦਾ ਪਿੱਛਾ ਵੀ ਕੀਤਾ ਗਿਆ। ਤਾਂ ਕੀ ਹੋਇਆ ਕਿ ਉਹ ਸ਼ਾਇਦ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਹੋਣਗੇ। ਤਾਂ ਫਿਰ ਉਸ ਤੋਂ ਇਸ ਤੋਂ ਪਹਿਲਾਂ ਦਾ ਤੁਹਾਨੂੰ ਇੱਕ ਦ੍ਰਿਸ਼ ਹੋਰ ਦਿਖਾਉਂਦੇ ਹਾਂ ਕਿ ਇਸ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ। ਇਹ ਘਰ ਵਿੱਚ ਆਉਣ ਤੋਂ ਪਹਿਲਾਂ ਉਹ ਪਿੰ- ਪੂਰਾ ਪਿੰਡ ਦਾ ਇਹ ਦੌਰਾ ਕਰਦੇ ਨੇ ਕਿ ਕਿਹੜੇ ਪਿੰਡ ਦੇ ਵਿੱਚ ਕਿੱਥੇ ਕੁ ਦਿਨ ਦੇ ਵਿੱਚ ਆ ਕੇ ਪੂਰਾ ਸਰਵੇ ਕਰ ਲੈਂਦੇ ਨੇ ਕਿ ਕਿਹੜੀ ਕੋਠੀ ਕਿੱਥੇ ਨੂੰ ਰਸਤਾ ਭੱਜਣ ਦਾ ਹੈਗਾ, ਜੇ ਅਸੀਂ ਕੱਲ੍ਹ ਨੂੰ ਉੱਨੀ ਇੱਕੀ ਹੋ ਜਾਂਦੀ ਆ, ਭੱਜ ਕਿੱਥੋਂ ਸਕਦੇ ਹਾਂ। ਦੇਖੋ ਜੀ, ਆਪਣੇ ਪਿੰਡਾਂ ਦੇ ਵਿੱਚ ਅਣਜਾਣ ਲੋਕ ਆਉਂਦੇ ਜਾਂਦੇ ਨੇ ਦਿਨ ਦੇ ਵਿੱਚ ਵੀ ਧਿਆਨ।
ਇਹ ਭਾਜੀ ਇੱਥੇ ਬਹੁਤ ਮਾੜਾ ਹਾਲ ਜੇ, ਤਿੰਨ ਚਾਰ ਚਾਂਸ ਹੋ ਗਏ ਆ। ਇੱਕ ਕਾਰ ਚੁੱਕੀ ਗਈ ਹੈ ਕੱਲ੍ਹ ਪਰਸੋਂ ਜੇ, ਉਹ ਵੀ ਪਤਾ ਨਹੀਂ ਲੱਗਾ, ਗਿਆਰਾਂ ਵਜੇ ਲਾ ਗਏ ਨੇ ਤੇ ਦੋ ਢਾਈ ਵਜੇ ਨਾਲ ਆਪਣਾ ਉਹ ਵਿਚਾਰੇ ਨੇ ਦੇਖਿਆ ਉਹ ਕਾਰ ਹੀ ਨਹੀਂ ਇੱਥੇ। ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋਰ ਹੋਏ, ਇੱਕ ਘਰੋਂ ਗਹਿਣਾ ਲੈ ਗਏ ਜੇ। ਇੱਕ ਚਾਂਸ ਪਹਿਲੇ ਅਮਰੀਕਾ ਹੋਇਆ, ਅਮਰੀਕ ਸਿੰਘ ਖਾਦ ਵਾਲੇ ਨੇ, ਇੱਕ ਚਾਂਸ ਉਹਨਾਂ ਦੇ ਹੋਏ, ਉਹਨਾਂ ਗਹਿਣਾ ਪੈਸਾ ਪੂਸਾ ਕਾਫੀ ਲੈ ਗਏ ਨੇ। ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੀ ਦਾ? ਤੇਜਵੀਰ ਸਿੰਘ ਮੁੰਡਾ ਵਕੀਲ ਨਾਲ ਲੱਗਾ ਦਾ, ਇੱਕ ਚਾਂਸ ਉਹਨਾਂ ਘਰ ਹੋਇਆ ਹੈ, ਉਹਨਾਂ ਦੇ ਵੀ ਕਾਫੀ ਵਿਚਾਰੇ ਨੁਕਸਾਨ ਹੋਇਆ ਹੈ। ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੋਣ ਡਈ ਹੈ ਜੀ ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈ- ਬੈਠਾ, ਕੋਈ ਇਹਦਾ ਧਿਆਨ ਨਹੀਂ ਜੇ। ਪਤਾ ਨਹੀਂ ਕੀ ਸਾਡਾ ਬਣਨਾ ਕੀ ਨਹੀਂ। ਇਹਦੇ ਹੱਥੋਂ ਚੀਜ਼ਾਂ ਖੋਹ ਖੋਹ ਲੋਕੀ ਲਈ ਜਾਣ ਡੇ, ਪਰ ਕੋਈ ਕੋਸ਼ਿਸ਼ ਨਹੀਂ ਹੈ, ਕੁਛ ਨਹੀਂ। ਕੱਲ੍ਹ ਆਪਣਾ ਰਾਤ ਨੂੰ ਕੋਈ ਤਿੰਨ ਕੁ ਵਜੇ ਨਾਲ ਨਾ ਆਪਣਾ ਇੱਥੇ ਪੌੜੀ ਲਾ ਕੇ ਇਸ ਘਰ 'ਚ ਆ ਗਏ ਨੇ ਤੇ ਗਲੀ ਵਿੱਚ ਕੁਝ ਬੰਦਿਆਂ ਨੇ, ਲੜਕਿਆਂ ਨੇ ਦੇਖਿਆ ਤੇ ਉਹਨਾਂ ਨੇ ਮਾੜਾ ਰੌਲਾ ਪਾਇਆ ਤੇ ਬਚਾਅ ਹੋ ਗਏ ਨੇ ਤੇ ਇੱਥੇ ਵੀ ਪਤਾ ਨਹੀਂ ਕੀ ਕਰ ਦੇਣਾ ਸੀਗਾ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਹੋਇਆ ਜੀ ਕੋਈ ਵਾਕਿਆ ਕੋਈ ਤਿੰਨ ਐਵੇਂ ਜੀ, ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇੱਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ, ਉਹ ਕੋਈ ਆ ਗੱਡੀ ਆਉਂਦਾ ਜੀ ਆਪਣਾ ਚਾਰ ਸੌ ਸੱਤ ਜਿਹੜੀ ਸਵਾਰੀਆਂ ਵਾਲੀ ਉਹ ਚਲਾਉਂਦਾ। ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋਈ ਤਿੰਨ ਸਵਾ ਤਿੰਨ ਵਜੇ ਕਿ ਰੰਧਾਵਾ ਜੀ ਬਾਹਰ ਆਓ ਵੀ ਬਾਹਰ ਇੱਥੇ ਚੋਰ ਇਹਨਾਂ ਦੇ ਘਰ ਵੜੇ ਆ। ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਵਾਂ, ਉਹਨਾਂ ਚਿਰ ਨੂੰ ਨਿਕਲ ਗਏ ਚੋਰ, ਪੌੜੀ ਇੱਥੇ ਜਾਣ ਲੱਗੇ ਛੱਡ ਗਏ ਜੀ ਉਹ।
ਹਾਦਸਾ ਕਿਸ ਤਰ੍ਹਾਂ ਹੋਇਆ? ਸੀਕੁਐਂਸ ਕੀ ਸੀ?
ਬਸ ਹਾਦਸਾ ਕਰਦੇ ਪਹਿਲਾਂ ਤੇ ਉਹ ਇੱਧਰ ਲੱਗੇ ਹੀ ਆ ਗੇਟ ਨੂੰ, ਤਾਲਾ ਤੁਲਾ ਤੋੜਿਆ ਇਹਦਾ, ਤੇ ਜਦੋਂ ਉਹ ਲੌਕ ਦੂਜਾ ਵੀ ਵਿੱਚ ਲੱਗਾ ਸੀ ਜੀ, ਦੂਸਰਾ ਜਿਹੜਾ ਅੰਦਰ ਬਾਹਰ ਲੌਕ ਹੁੰਦਾ, ਉਹ ਉਹ ਉਹਨਾਂ ਕੋਲ ਟੁੱਟਾ ਨਹੀਂ, ਉਹ ਫਿਰ ਪੌੜੀ ਦੇ ਰਾਹੀਂ ਉੱਤੋਂ ਦੀ ਚੜ੍ਹੇ ਜੀ।
ਤੇ ਰੌਲਾ ਕਿੱਦਾਂ ਪਿਆ?
ਰੌਲਾ ਜੀ ਇੱਥੇ ਸਾਡੇ ਆਪਣੇ ਮੁਹੱਲੇ ਦਾ ਹੀ ਆ ਗੁਰਿੰਦਰਜੀਤ ਸਿੰਘ, ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੇ ਵਿਜੇ ਕੁਮਾਰ, ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ। ਇਹ ਤਿੰਨ ਚਾਰ ਜਣੇ ਸੀ। ਜਦੋਂ ਇਹ ਮਾੜੀ ਜਿਹੀ ਹਨੇਰੀ ਆ ਵਗੀ ਆ, ਇਹ ਆਪਣੇ ਛੱਤ ਤੇ ਸੁੱਤੇ ਸੀ, ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਸੀ। ਉਹਨਾਂ ਨੂੰ ਸ਼ੱਕ ਪੈਣ ਦੇ ਜਦੋਂ ਇੱਧਰ ਆਏ ਆ,
ਹਥਿਆਰ ਵੀ?
ਹਥਿਆਰ ਹੈਗੇ ਸੀ ਜੀ ਉਹਨਾਂ ਕੋਲ, ਪਿਸਟਲ ਸੀ ਦੋਵੇਂ ਜੀ ਉਹਨਾਂ ਕੋਲ। ਨਹੀਂ, ਕੋਈ ਗੋਲੀ ਚੱਲੀ ਨਹੀਂ।
ਜੇ ਚੋਰੀ ਹੁੰਦੀ ਤਾਂ ਕਿੱਡੇ ਕੁ ਵੱਡੀ ਚੋਰੀ ਹੋਣੀ ਸੀ?
ਕੋਈ ਵੇਖੋ ਜੀ, ਬਥੇਰਾ ਸਮਾਨ ਉਹਨਾਂ ਦਾ ਕੀਮਤੀ, ਕੋਈ ਅੱਠ ਦਸ ਲੱਖ ਦੀ ਹੋ ਹੀ ਜਾਣੀ ਸੀ ਜੀ। ਕੋਈ ਇਹ ਤੇ ਮਾਮੂਲੀ ਜੀ ਗੱਲ ਆ ਜੀ ਸਮਾਨ ਹੁੰਦਾ। ਆਪ ਉਹ ਅਮਰੀਕਾ ਰਹਿੰਦੇ ਆ, ਨਾਂ ਉਹਦਾ ਹੈਗਾ ਜੀ ਭੁਪਿੰਦਰ ਸਿੰਘ ਲੰਬੜਦਾਰ, ਵਧੀਆ ਇਨਸਾਨ ਨੇ ਉਹ, ਤੇ ਬਾਹਰ ਰਹਿੰਦੇ ਨੇ। ਆ ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਉਹ ਵੀ ਆਹ ਗੱਲ ਆ, ਪਰ ਚੋਰ ਵੇਂਦੇ ਆ ਜੀ।